ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਦੋਸਤੋ, ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਗੱਲ ਕਰਾਂਗੇ ਸਟੇਟਸ ਦੇ ਬਾਰੇ। ਸਟੇਟਸ ਦਾ ਮਤਲਬ ਸਥਿਤੀ ਜਾਂ ਹਾਲਾਤ ਹੁੰਦਾ ਹੈ ਕਿ ਅੱਜ ਜਿਹੜਾ ਸਾਡਾ ਸਟੇਟਸ ਆ, ਅੱਜ ਜਿਹੜੇ ਸਾਡੇ ਹਾਲਾਤ ਹਨ, ਅੱਜ ਜਿਹੜੀ ਸਾਡੀ ਸਥਿਤੀ ਹੈ, ਉਹ ਮਸੀਹ ਵਿੱਚ ਆਉਣ ਤੋਂ ਬਾਅਦ ਕਿੱਦਾਂ ਦੀ ਹੈ। ਤੇ ਜਦੋਂ ਅਸੀਂ ਮਸੀਹ ਨੂੰ ਨਹੀਂ ਸੀ ਜਾਣਦੇ, ਪਰਮੇਸ਼ਵਰ ਨੂੰ ਨਹੀਂ ਸੀ ਜਾਣਦੇ, ਸੰਸਾਰਿਕ ਜੀਵਨ ਜਿਉਂਦੇ ਸਾਂ, ਹਨੇਰੇ ਵਿੱਚ ਚੱਲਦੇ ਸਾਂ, ਉਸ ਵਕਤ ਸਾਡਾ ਸਟੇਟਸ ਕਿਹੋ ਜਿਹਾ ਸੀ, ਯਾਨੀ ਕਿ ਸਾਡੇ ਹਾਲਾਤ ਤੇ ਸਾਡੀ ਸਥਿਤੀ ਕਿਹੋ ਜਿਹੀ ਸੀ। ਮੇਰੇ ਖੁਦਾਵੰਦ ਦੇ ਲੋਕੋ, ਅਸੀਂ ਵੇਖ ਸਕਦੇ ਹਾਂ ਆਪਣੇ ਜੀਵਨ ਤੋਂ, ਅਸੀਂ ਸਮਝ ਸਕਦੇ ਹਾਂ ਆਪਣੇ ਹਾਲਾਤਾਂ ਤੋਂ ਕਿ ਕਿੱਦਾਂ ਦਾ ਸਾਡੇ ਜੀਵਨ ਰਿਹਾ ਪਿਛਲੇ ਸਮੇਂ ਦੇ ਵਿੱਚ। ਕਿਉਂਕਿ ਜਦੋਂ ਅਸੀਂ ਮਸੀਹ ਨੂੰ ਨਹੀਂ ਜਾਣਦੇ ਹੁੰਦੇ, ਉਦੋਂ ਸਾਡੇ ਜੀਵਨ ਦੇ ਵਿੱਚ ਦੁੱਖ, ਬਿਮਾਰੀਆਂ, ਲੜਾਈਆਂ, ਝਗੜੇ, ਵੈਰ ਵਿਰੋਧ, ਈਰਖਾ, ਨਿੰਦਿਆ, ਦੁਸ਼ਟ ਆਤਮਾਵਾਂ, ਗਰੀਬੀ, ਸ਼ਰਾਪ, ਹੋਰ ਕਈ ਸਾਰੇ ਨਸ਼ੇ, ਕਈ ਪ੍ਰਕਾਰ ਦੇ ਪਾਪ ਸਾਡੇ ਜੀਵਨ ਵਿੱਚ ਹੁੰਦੇ ਹਨ। ਤੇ ਇਸੇ ਕਰਕੇ ਅਸੀਂ ਦੁੱਖ ਵਿੱਚ, ਮੁਸੀਬਤ ਵਿੱਚ ਚੱਲ ਰਹੇ ਹੁੰਦੇ ਹਾਂ ਤੇ ਸਾਡੇ ਜੀਵਨ ਦਾ ਕੋਈ ਸਹਾਰਾ ਸਾਨੂੰ ਨਜ਼ਰ ਨਹੀਂ ਆਉਂਦਾ। ਹਾਂ, ਅੰਧ ਵਿਸ਼ਵਾਸ ਵਿੱਚ ਸਾਡਾ ਜੀਵਨ ਪਹਿਲਾਂ ਬਹੁਤ ਜ਼ਿਆਦਾ ਬਰਬਾਦ ਹੋਇਆ, ਖਰਾਬ ਹੋਇਆ। ਇਹ ਸਾਨੂੰ ਉਦੋਂ ਸਮਝ ਵਿੱਚ ਆਉਂਦਾ ਆ ਜਦੋਂ ਮਸੀਹ ਯਿਸੂ ਸਾਡੇ ਜੀਵਨ ਵਿੱਚ ਆ ਜਾਂਦੇ ਹਨ, ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣ ਲੈਂਦੇ ਹਾਂ। ਖੁਦਾਵੰਦ ਦੇ ਲੋਕੋ, ਜਿਹੜੇ ਲੋਕ ਮਸੀਹ ਨੂੰ ਜਾਣਦੇ ਨਹੀਂ, ਉਹਨਾਂ ਦਾ ਸਟੇਟਸ ਤੇ ਮਸੀਹ ਨੂੰ ਜਾਣ ਚੁੱਕੇ, ਮਸੀਹ ਨੂੰ ਗ੍ਰਹਿਣ ਕਰ ਚੁੱਕੇ ਲੋਕਾਂ ਦੇ ਸਟੇਟਸ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਆ। ਹਾਲੇਲੂਇਆ। ਇਸੇ ਕਰਕੇ ਜਦੋਂ ਅਸੀਂ ਪ੍ਰਭੂ ਦਾ ਵਚਨ ਪੜ੍ਹਦੇ ਹਾਂ, ਯੋਹੰਨਾ 3:16 ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਜੋ ਕੋਈ ਵੀ ਉਸ ਉੱਤੇ ਵਿਸ਼ਵਾਸ ਕਰੇ, ਉਹ ਹਲਾਕ ਨਾ ਹੋਵੇ, ਉਹ ਨਾਸ਼ ਨਾ ਹੋਵੇ, ਪਰ ਸਦਾ ਦਾ ਜੀਵਨ ਪਾਵੇ, ਅਨੰਤ ਜੀਵਨ ਪਾਵੇ। ਹਾਲੇਲੂਇਆ। ਮਸੀਹ ਯਿਸੂ ਸਾਡੀ ਸਥਿਤੀ ਨੂੰ, ਸਾਡੇ ਹਾਲਾਤਾਂ ਨੂੰ, ਜਾਣੀ ਕਿ ਸਾਡੇ ਸਟੇਟਸ ਨੂੰ ਚੰਗਾ ਕਰਨ ਵਾਸਤੇ, ਬਿਹਤਰ ਕਰਨ ਵਾਸਤੇ ਸੰਸਾਰ ਵਿੱਚ ਆਇਆ, ਤਾਂ ਕਿ ਉਹ ਸਾਡਿਆਂ ਪਾਪਾਂ ਨੂੰ, ਸਾਡਿਆਂ ਗੁਨਾਹਾਂ ਨੂੰ, ਸਾਡੀਆਂ ਬੁਰੀਆਂ ਆਦਤਾਂ ਨੂੰ, ਸਾਡੇ ਬੋਝ ਨੂੰ, ਸਾਡੇ ਗੁਨਾਹਾਂ ਨੂੰ, ਸਾਡੇ ਭਾਰ ਨੂੰ, ਸਾਡੀਆਂ ਬਿਮਾਰੀਆਂ ਨੂੰ, ਸਾਡੇ ਸ਼ਰਾਪਾਂ ਨੂੰ ਆਪਣੇ ਉੱਤੇ ਲੈ ਲਵੇ। ਤੇ ਜਿੰਨੇ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਹਨ, ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਸਟੇਟਸ ਚੰਗਾ ਹੋ ਜਾਂਦਾ ਹੈ, ਬਿਹਤਰ ਹੋ ਜਾਂਦਾ ਹੈ। ਹਾਲੇਲੂਇਆ। ਅਗਲੀ ਆਇਤ ਦੇ ਵਿੱਚ ਲਿਖਿਆ, ਯੋਹੰਨਾ 3:17 ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਪੁੱਤਰ ਨੂੰ ਜਗਤ ਵਿੱਚ ਇਸ ਲਈ ਨਹੀਂ ਭੇਜਿਆ ਕਿ ਉਹ ਜਗਤ ਨੂੰ ਦੋਸ਼ੀ ਠਹਿਰਾਵੇ, ਬਲਕਿ ਇਸ ਲਈ ਭੇਜਿਆ ਕਿ ਸਾਰਾ ਜਗਤ ਉਸ ਦੇ ਰਾਹੀਂ ਬਚਾਇਆ ਜਾਵੇ। ਕਿੰਨੀ ਵਧੀਆ ਗੱਲ ਆ, ਕਿੰਨੀ ਚੰਗੀ ਗੱਲ ਆ ਕਿ ਇਸ ਜਗਤ ਨੂੰ ਬਚਾਉਣ ਦੇ ਲਈ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਯਿਸੂ ਮਸੀਹ ਨੂੰ ਸੰਸਾਰ ਵਿੱਚ ਘੱਲਿਆ।
ਤਾਂ ਕਿ ਮੈਂ ਅਤੇ ਤੁਸੀਂ, ਬਲਕਿ ਸਾਰਾ ਸੰਸਾਰ ਬਚਾਇਆ ਜਾਵੇ। ਦੋਸਤੋ, ਪਾਪਾਂ ਦੀ ਮਾਫੀ ਕਿਤੇ ਹੋਰ ਨਹੀਂ ਹੈ ਪ੍ਰਭੂ ਯਿਸੂ ਤੋਂ ਬਿਨਾਂ। ਵਚਨ 'ਚ ਲਿਖਿਆ, ਉਸਨੇ ਸਾਰੇ ਜਗਤ ਦੇ ਪਾਪ ਆਪਣੇ ਉੱਤੇ ਲੈ ਲਏ ਅਤੇ ਜਗਤ ਨੂੰ ਬਚਾ ਲਿਆ। ਹਾਲੇਲੂਇਆ। ਖੁਦਾਵੰਦ ਦੇ ਲੋਕੋ, ਇੱਕੋ ਇੱਕ ਪ੍ਰਭੂ ਯਿਸੂ ਹੈ ਜਿਹੜਾ ਸਾਡਿਆਂ ਗੁਨਾਹਾਂ ਅਤੇ ਪਾਪਾਂ ਦੇ ਲਈ ਸਲੀਬ ਉੱਤੇ ਬਲੀਦਾਨ ਹੋਇਆ ਅਤੇ ਆਪਣੇ ਪਵਿੱਤਰ ਲਹੂ ਦੇ ਦੁਆਰਾ ਸਾਡਿਆਂ ਪਾਪਾਂ ਨੂੰ ਸ਼ੁੱਧ ਕੀਤਾ। ਹਾਲੇਲੂਇਆ। ਇਸ ਕਰਕੇ ਯਿਸੂ ਤੇ ਵਿਸ਼ਵਾਸ ਕਰਨ ਵਾਲੇ ਦਾ ਸਟੇਟਸ ਬਹੁਤ ਹੀ ਬਿਹਤਰ ਅਤੇ ਚੰਗਾ ਹੁੰਦਾ ਆ, ਯਾਨੀ ਕਿ ਹਾਲਾਤ, ਸਥਿਤੀ ਬੜੀ ਚੰਗੀ ਹੁੰਦੀ ਆ। ਹਾਂ, ਉਹ ਗੱਲ ਵੱਖਰੀ ਹੈ ਕਿ ਕੁਝ ਲੋਕ ਮਸੀਹ ਨੂੰ ਜਾਣਨ ਤੋਂ ਬਾਅਦ ਜਾਂ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਉਣ ਤੋਂ ਬਾਅਦ ਵੀ ਪ੍ਰਭੂ ਤੋਂ ਦੂਰ ਹੁੰਦੇ ਆ ਔਰ ਉਹਨਾਂ ਦੇ ਹਾਲਾਤ, ਉਹਨਾਂ ਦਾ ਸਟੇਟਸ ਨਹੀਂ ਬਦਲਦਾ, ਕਿਉਂਕਿ ਉਹ ਲੋਕ ਯਿਸੂ ਮਸੀਹ ਨੂੰ ਸਿਰਫ ਜਾਣਦੇ ਆ ਪਰ ਯਿਸੂ ਮਸੀਹ ਨੂੰ ਮੰਨਦੇ ਨਹੀਂ, ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਨੂੰ ਨਹੀਂ ਮੰਨਦੇ, ਉਹਦੇ ਵਚਨਾਂ ਨੂੰ ਨਹੀਂ ਮੰਨਦੇ। ਮੈਂ ਕਈ ਐਸੇ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਦਾ ਸਟੇਟਸ, ਜਾਣੀ ਕਿ ਹਾਲਾਤ ਦੇਖ ਕੇ ਲੱਗਦਾ ਨਹੀਂ ਕਿ ਉਹ ਪ੍ਰਭੂ ਯਿਸੂ ਮਸੀਹ ਨੂੰ ਜਾਣਦੇ ਹੋਣਗੇ, ਲੱਗਦਾ ਨਹੀਂ ਕਿ ਉਹ ਪ੍ਰਭੂ ਯਿਸੂ ਮਸੀਹ ਦੇ ਪੱਕੇ ਵਿਸ਼ਵਾਸੀ ਹੋਣਗੇ। ਹਾਂ, ਉਂਝ ਕਹਿਣ ਨੂੰ ਉਹ ਜੈ ਜੈਕਾਰ ਕਰਦੇ ਨਜ਼ਰ ਆਉਣਗੇ, ਉਹ ਪ੍ਰਭੂ ਦਾ ਧੰਨਵਾਦ ਕਰਦੇ ਨਜ਼ਰ ਆਉਣਗੇ, ਹਾਲੇਲੂਇਆ ਹਾਲੇਲੂਇਆ ਕਰਦੇ ਨਜ਼ਰ ਆਉਣਗੇ, ਪਰ ਉਹਨਾਂ ਦੇ ਹਾਲਾਤ ਨਹੀਂ ਬਦਲਦੇ, ਉਹਨਾਂ ਦਾ ਸਟੇਟਸ ਉਹੀ ਪੁਰਾਣਾ ਰਹਿੰਦਾ ਆ। ਹਾਲੇਲੂਇਆ। ਇੱਕ ਉਦਾਹਰਣ ਦੇ ਤੌਰ ਤੇ ਦੱਸਦਾ, ਸਾਡੇ ਕੋਲੇ ਮੋਬਾਈਲ ਹੁੰਦਾ, ਅਸੀਂ ਮੋਬਾਈਲ ਸਾਰੇ ਯੂਜ਼ ਕਰਦੇ ਹਾਂ ਔਰ ਕਈ ਲੋਕਾਂ ਨੇ ਆਪਣੇ WhatsApp ਦੇ ਉੱਤੇ ਸਟੇਟਸ ਲਗਾਏ ਹੁੰਦੇ ਆ, ਪ੍ਰਭੂ ਯਿਸੂ ਮਸੀਹ ਦੇ ਬੜੇ ਅੱਛੇ ਅੱਛੇ ਵਚਨ, ਅੱਛੀ ਅੱਛੀਆਂ ਵੀਡੀਓਜ਼, ਅੱਛੇ ਅੱਛੇ ਭਜਨ ਸ਼ਬਦ ਲਗਾਏ ਹੁੰਦੇ ਆ, ਪਰ ਉਹਨਾਂ ਦੇ ਨਿੱਜੀ ਹਾਲਾਤ, ਉਹਨਾਂ ਦੀ ਨਿੱਜੀ ਜ਼ਿੰਦਗੀ ਜਿਹੜੀ ਆ, ਰੀਅਲਟੀ ਜਿਹੜੀ ਆ, ਉਹ ਉਸ ਸਟੇਟਸ ਨਾਲ ਮੈਚ ਨਹੀਂ ਕਰਦੀ। ਕਹਿਣ ਦਾ ਭਾਵ ਇਹ ਆ, ਬਾਹਰੋਂ ਬਾਹਰੋਂ ਧੰਨਵਾਦ ਕਰਨਾ ਪਰ ਦਿਲ ਤੋਂ ਪਰਮੇਸ਼ਵਰ ਨੂੰ ਨਾ ਮੰਨਣਾ, ਸਚਾਈ ਨਾਲ ਪਰਮੇਸ਼ਵਰ ਦੇ ਵਚਨ ਉੱਤੇ ਨਾ ਚੱਲਣਾ। ਇਹ ਦੋ ਤਰ੍ਹਾਂ ਦੇ ਸਟੇਟਸ ਹਨ, ਇੱਕ ਨਿੱਜੀ ਜ਼ਿੰਦਗੀ ਦਾ, ਇੱਕ ਸਾਡੇ ਮੋਬਾਈਲ ਦਾ ਲਗਾਇਆ ਹੋਇਆ ਸਟੇਟਸ। ਮੈਂ ਕਈ ਐਸੇ ਲੋਕਾਂ ਨੂੰ ਜਾਣਦਾ ਹਾਂ। ਇੱਕ ਬ੍ਰਦਰ ਬਹੁਤ ਹੀ ਜ਼ਿਆਦਾ ਗੁਨਾਹਾਂ ਦੇ ਵਿੱਚ, ਪਾਪਾਂ ਦੇ ਵਿੱਚ ਫਸਿਆ ਹੋਇਆ, ਬੜਾ ਨੇੜੇ ਤੋਂ ਮੈਂ ਉਸ ਨੂੰ ਜਾਣਿਆ। ਆਤਮਾ ਦੇ ਵਿੱਚ ਮੈਂ ਉਸ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਮਝਿਆ। ਪਰਮੇਸ਼ਰ ਨੇ ਮੈਨੂੰ ਦੱਸਿਆ ਕਿ ਬਈ ਇਹ ਭਰਾ, ਇਹ ਜਿਹੜਾ ਲੜਕਾ ਆ, ਇਹਦੇ ਹਾਲਾਤ, ਇਹਦਾ ਸਟੇਟਸ, ਇਹਦੀ ਸਥਿਤੀ ਇਸ ਵਕਤ ਕਿੱਦਾਂ ਦੀ ਹੈ। ਜਦੋਂ ਉਹ ਚਰਚ ਵਿੱਚ ਉਸਨੇ ਆਉਣਾ ਸ਼ੁਰੂ ਕੀਤਾ, ਉਹ ਵਾਲਾ ਸਟੇਟਸ ਵੀ ਪਰਮੇਸ਼ਰ ਨੇ ਮੈਨੂੰ ਦੱਸਿਆ। ਤੇ ਬਾਅਦ ਵਿੱਚ ਜਦੋਂ ਉਹ ਸਾਲ, 1.5 ਸਾਲ, 2 ਸਾਲ ਤੋਂ ਬਾਅਦ ਵੀ ਜਦੋਂ ਮੈਂ ਅੱਜ ਉਹਦਾ ਸਟੇਟਸ ਵੇਖਦਾ ਹਾਂ, ਉਹੀ ਸੇਮ ਹੈ। ਮੈਂ ਉਸ ਨੂੰ ਸਮਝਾਇਆ ਕਿ ਵਿਭਚਾਰ ਇੱਕ ਬਹੁਤ ਵੱਡਾ ਪਾਪ ਆ, ਇਸ ਤੋਂ ਬਚਣਾ ਚਾਹੀਦਾ ਹੈ। ਇਸੇ ਪਾਪ ਦੇ ਕਾਰਨ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਉੱਤੇ ਮਰਨਾ ਪਿਆ। ਵਿਭਚਾਰ ਜਿਹੜਾ ਆ ਬਹੁਤ ਹੀ ਵੱਡਾ ਗੁਨਾਹ ਹੈ। ਉਸ ਨੂੰ ਬੜਾ ਸਮਝਾਇਆ। ਉਸ ਦੀ ਆਪਣੀ ਪਤਨੀ ਬੜੀ ਸੁੰਦਰ ਹੈ, ਪਰਮੇਸ਼ਰ ਨੇ ਉਹਨੂੰ ਬੱਚੇ ਦੀ ਆਸ਼ੀਸ਼ ਵੀ ਦਿੱਤੀ ਆ, ਪਰ ਉਹ ਕਿਸੇ ਹੋਰ ਦੇ ਚੱਕਰ ਵਿੱਚ ਆਪਣਾ ਜੀਵਨ ਖਰਾਬ ਕਰ ਰਿਹਾ। ਪਰਮੇਸ਼ਵਰ ਦੇ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਐਸੇ ਕਈ ਲੋਕ ਜਿਹੜੇ ਆਪਣੇ ਨਿੱਜੀ ਕੰਮ ਲਈ, ਆਪਣੇ ਨਿੱਜੀ ਸਵਾਰਥ ਲਈ ਯੂਜ਼ ਕਰਦੇ ਆ ਕਿ ਪਰਮੇਸ਼ਰ ਤੂੰ ਮੇਰਾ ਆਹ ਕੰਮ ਕਰ ਦੇ, ਪਰਮੇਸ਼ਰ ਤੂੰ ਮੇਰਾ ਆਹ ਕੰਮ ਕਰ ਦੇ, ਪਰਮੇਸ਼ਵਰ ਮੈਂ ਉਸ ਨੂੰ ਜ਼ਿਆਦਾ ਪਿਆਰ ਕਰਦਾ ਹਾਂ, ਪਰਮੇਸ਼ਰ ਉਹ ਮੈਨੂੰ ਮਿਲ ਜਾਵੇ। ਮੈਂ ਉਸ ਨੂੰ ਕਿਹਾ, ਭਰਾ, ਪਰਮੇਸ਼ਵਰ ਨੇ ਤੈਨੂੰ ਬੜੀ ਸੁੰਦਰ ਪਤਨੀ ਦਿੱਤੀ ਔਰ ਬਾਈਬਲ ਦੇ ਵਿੱਚ ਲਿਖਿਆ ਇੱਕੋ ਹੀ ਪਤੀ ਤੇ ਇੱਕੋ ਹੀ ਪਤਨੀ, ਇਸ ਤੋਂ ਛੁੱਟ ਪਾਪ ਹੈ ਔਰ ਕੁਝ ਨਹੀਂ। ਕਹਿੰਦਾ ਨਹੀਂ ਜੀ, ਮੈਂ ਉਸ ਨੂੰ ਸੱਚਾ ਪ੍ਰੇਮ ਕਰਦਾ ਹਾਂ। ਮੈਂ ਕਿਹਾ ਇਹ ਸੱਚਾ ਪ੍ਰੇਮ ਨਹੀਂ ਹੈ। ਸੱਚਾ ਪ੍ਰੇਮ ਪ੍ਰਭੂ ਯੀਸ਼ੂ ਮਸੀਹ ਦਾ ਹੈ, ਜਿਸ ਨੇ ਸਲੀਬ ਉੱਤੇ ਜਾਨ ਦਿੱਤੀ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਯੀਸ਼ੂ ਮਸੀਹ ਨੇ ਕਿਹਾ ਕੋਈ ਇਸ ਤੋਂ ਵੱਧ ਪਿਆਰ ਕਿਸੇ ਨੂੰ ਨਹੀਂ ਕਰ ਸਕਦਾ ਕਿ ਉਹ ਆਪਣੇ ਮਿੱਤਰਾਂ ਬਦਲੇ ਆਪਣੀ ਜਾਨ ਦੇ ਦੇਵੇ। ਸਾਡਿਆਂ ਗੁਨਾਹਾਂ, ਪਾਪਾਂ, ਬਦਕਾਰੀਆਂ ਦੇ ਬਦਲੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜਾਨ ਦੇ ਦਿੱਤੀ। ਮੈਂ ਕਿਹਾ ਭਰਾ ਤੂੰ ਕਿੱਥੇ ਫਿਰਦਾ ਆ? ਤੈਨੂੰ ਮੈਂ ਹਰ ਤਰੀਕੇ ਨਾਲ ਸਮਝਾਇਆ, ਹਰ ਤਰੀਕੇ ਨਾਲ ਮੈਂ ਤੈਨੂੰ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਬਦਲਣ ਦੀ ਕੋਸ਼ਿਸ਼ ਕੀਤੀ ਤਾਂ ਕਿ ਤੇਰਾ ਸਟੇਟਸ ਬਦਲੇ, ਤੇਰੀ ਸਥਿਤੀ ਬਦਲੇ, ਤੇਰੇ ਹਾਲਾਤ ਬਦਲਣ। ਬਾਈਬਲ ਇਹ ਵੀ ਕਹਿੰਦੀ ਹੈ ਜਿਹੜਾ ਆਪਣੇ ਪਰਿਵਾਰ, ਆਪਣੀ ਪਤਨੀ, ਆਪਣੇ ਬੱਚਿਆਂ ਦੀ ਦੇਖਭਾਲ ਨਹੀਂ ਕਰਦਾ ਉਹ ਸ਼ਰਾਪਿਤ ਹੈ, ਕਿਉਂਕਿ ਪਰਮੇਸ਼ਵਰ ਨੇ ਉਹ ਬੱਚੇ, ਉਹ ਸੰਤਾਨ, ਉਹ ਜੀਵਨ ਸਾਥੀ ਸਾਨੂੰ ਦਿੱਤਾ ਹੁੰਦਾ ਹੈ। ਤੇ ਜੇਕਰ ਅਸੀਂ ਉਸ ਦੀ ਕੇਅਰ ਨਹੀਂ ਕਰਦੇ, ਜੇਕਰ ਅਸੀਂ ਉਹਨਾਂ ਦੇ ਨਾਲ ਨਹੀਂ ਬੈਠਦੇ ਉੱਠਦੇ, ਦੁੱਖ ਸੁੱਖ ਨਹੀਂ ਕਰਦੇ, ਉਹਨਾਂ ਨੂੰ ਪਿਆਰ ਨਹੀਂ ਕਰਦੇ, ਤੇ ਅਸੀਂ ਪਰਮੇਸ਼ਵਰ ਦੇ ਪਿਆਰ ਨੂੰ ਕਿੱਦਾਂ ਸਮਝਾਂਗੇ? ਅਸੀਂ ਪਰਮੇਸ਼ਵਰ ਨੂੰ ਪਿਆਰ ਕਿਵੇਂ ਕਰਾਂਗੇ? ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਕਿੱਦਾਂ ਬਣਾਂਗੇ? ਇਹ ਤੇ ਇੱਕ ਛੋਟੀ ਜਿਹੀ ਉਦਾਹਰਣ ਮੈਂ ਤੁਹਾਨੂੰ ਦਿੱਤੀ ਹੈ। ਐਸੇ ਹਜ਼ਾਰਾਂ ਹੀ ਲੋਕ ਨੇ ਜਿਨ੍ਹਾਂ ਦਾ ਸਟੇਟਸ ਅੱਜ ਵੀ ਉਹੀ ਹੈ, ਨਹੀਂ ਬਦਲਿਆ, ਪਾਪ ਵਾਲਾ, ਵਿਭਚਾਰ ਵਾਲਾ। ਖੁਦਾਵੰਦ ਦੇ ਲੋਕੋ, ਸਟੇਟਸ ਉਹਨਾਂ ਲੋਕਾਂ ਦਾ ਚੇਂਜ ਹੋ ਗਿਆ, ਬਦਲ ਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਬਦਲ ਲਿਆ, ਜਿਨ੍ਹਾਂ ਨੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਿਆ। ਹਾਲੇਲੂਇਆ। ਤੇ ਜਦੋਂ ਮੈਂ ਉਹਨੂੰ ਇਹ ਗੱਲਾਂ ਸਮਝਾਉਂਦਾ ਸੀ ਤੇ ਫਿਰ ਉਹ ਮੇਰੀਆਂ ਗੱਲਾਂ ਦਾ ਗੁੱਸਾ ਕਰਦਾ ਸੀ ਕਿ ਪਾਸਟਰ ਜੀ ਮੈਨੂੰ ਕਿਉਂ ਇਦਾਂ ਕਹਿੰਦੇ ਆ।
ਮੈਨੂੰ ਇਹ ਕਿਉਂ ਇਦਾਂ ਮੈਨੂੰ ਕਹਿ ਰਹੇ ਆ? ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਪਾਸਟਰ ਨੂੰ। ਖੁਦਾਵੰਦ ਦੇ ਲੋਕੋ, ਬਚਨ 'ਚ ਲਿਖਿਆ ਕਹਾਵਤਾਂ ਦੀ ਕਿਤਾਬ ਦੇ ਵਿੱਚ, ਜਿਹੜਾ ਸਿੱਖਿਆ ਨੂੰ ਤੁੱਛ ਜਾਣਦਾ ਹੈ, ਪਰਮੇਸ਼ਵਰ ਦੇ ਵਚਨ ਦੀ ਸਿੱਖਿਆ ਨੂੰ ਤੁੱਛ ਜਾਣਦਾ ਹੈ, ਉਹ ਸ਼ਰਾਪਿਤ ਹੈ, ਉਹ ਆਗਿਆਕਾਰ ਨਹੀਂ ਹੈ। ਬਚਨ ਇਹ ਵੀ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਪਿਓ ਦੀ ਆਗਿਆ ਨੂੰ, ਉਹਦੀ ਤਾਲੀਮ ਨੂੰ ਤੁੱਛ ਨਾ ਜਾਣ, ਉਹਨੂੰ ਨਾ ਛੱਡ। ਖੁਦਾਵੰਦ ਦੇ ਲੋਕੋ, ਸਾਡਾ ਜੀਵਨ ਉਦੋਂ ਹੀ ਬਦਲੇਗਾ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣਾਂਗੇ, ਸਮਝਾਂਗੇ, ਕਿਉਂਕਿ ਯਿਸੂ ਜਦੋਂ ਸਾਡੇ ਜੀਵਨ ਵਿੱਚ ਆਉਂਦੇ ਹਨ ਤਾਂ ਉਹ ਸਾਡੇ ਸਟੇਟਸ ਨੂੰ, ਸਾਡੀਆਂ ਸਥਿਤੀਆਂ ਨੂੰ, ਸਾਡੇ ਜੀਵਨ ਨੂੰ ਬਦਲ ਦਿੰਦੇ ਹਨ। ਸਪੋਜ਼ ਕਰੋ ਜਿਨ੍ਹਾਂ ਦੇ ਜੀਵਨ ਵਿੱਚ ਬਿਮਾਰੀਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਗਰੀਬੀ, ਸ਼ਰਾਪ ਹੁੰਦਾ ਆ, ਬੱਚੇ ਦੀ ਖੁਸ਼ੀ ਨਹੀਂ ਹੁੰਦੀ ਔਰ ਸੜਕਾਂ ਤੇ, ਰੋਡਾਂ ਤੇ ਕਰਜ਼ੇ ਦੇ ਬੋਝ ਦੇ ਥੱਲੇ ਦਬੇ ਇਨਸਾਨ ਇਦਾਂ ਭਟਕ ਰਹੇ ਹੁੰਦੇ ਆ, ਅੰਧ ਵਿਸ਼ਵਾਸ ਵਿੱਚ ਠੋਕਰਾਂ ਖਾ ਰਹੇ ਹੁੰਦੇ ਆ। ਸੋਚੋ ਜਦੋਂ ਉਹਨਾਂ ਦੇ ਜੀਵਨ ਵਿੱਚ ਪ੍ਰਭੂ ਆਉਂਦਾ ਆ, ਕਿਉਂਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਕਾਫੀ ਹੁੰਦਾ ਆ। ਜਦੋਂ ਪ੍ਰਭੂ ਯਿਸੂ ਮਸੀਹ ਦਾ ਸ਼ੁਭ ਸਮਾਚਾਰ ਐਸੇ ਲੋਕਾਂ ਦੇ ਜੀਵਨ ਵਿੱਚ ਬੀਜਿਆ ਜਾਂਦਾ ਹੈ, ਦੱਸਿਆ ਜਾਂਦਾ ਹੈ, ਤਾਂ ਉਹ ਲੋਕ ਵਿਸ਼ਵਾਸ ਕਰਦੇ ਹਨ। ਔਰ ਜਦੋਂ ਵਿਸ਼ਵਾਸ ਕਰਦੇ ਹਨ ਤੇ ਪ੍ਰਭੂ ਯਿਸੂ ਮਸੀਹ ਹੌਲੀ-ਹੌਲੀ ਕਰਕੇ ਉਹਨਾਂ ਦੇ ਹਾਲਾਤਾਂ ਨੂੰ, ਉਹਨਾਂ ਦੇ ਸਟੇਟਸ ਨੂੰ ਬਦਲ ਦਿੰਦਾ ਆ, ਸਥਿਤੀ ਨੂੰ ਚੇਂਜ ਕਰ ਦਿੰਦਾ ਆ। ਤੇ ਉਹ ਲੋਕ ਆਪਣੇ ਆਪਣੇ ਪਰਮੇਸ਼ਵਰ ਨੂੰ ਚੰਗੀ ਤਰ੍ਹਾਂ ਜਾਣਦੇ ਅਤੇ ਉਸ ਉੱਤੇ ਨਿਹਚਾ ਕਰਦੇ ਹਨ ਤੇ ਫਿਰ ਉਹ ਬਚਾਏ ਜਾਂਦੇ ਹਨ। ਪਰ ਕਈ ਲੋਕ ਐਸੇ ਹੁੰਦੇ ਨੇ ਜਿਹਨੂੰ ਕੱਬੀ ਪੀੜ੍ਹੀ ਕਿਹਾ ਗਿਆ ਬਾਈਬਲ ਦੇ ਵਿੱਚ। ਰਸੂਲਾਂ ਦੇ ਕਰਤੱਵ ਦੇ ਵਿੱਚ ਲਿਖਿਆ, ਜਿਹੜੇ ਵਿਸ਼ਵਾਸੀ ਸੀ ਉਹਨਾਂ ਨੂੰ ਸਪੈਸ਼ਲ ਹਦਾਇਤ ਦਿੱਤੀ ਗਈ ਔਰ ਕਿਹਾ ਕਿ ਆਪਣੇ ਆਪ ਨੂੰ ਕੱਬੀ ਪੀੜ੍ਹੀ ਤੋਂ, ਬੁਰੀ ਪੀੜ੍ਹੀ ਤੋਂ ਬਚਾ ਕੇ ਰੱਖਣਾ ਹੈ। ਹਾਲੇਲੂਇਆ। ਅੱਜ ਤੁਹਾਨੂੰ ਬਹੁਤ ਅਨੇਕਾਂ ਹੀ ਐਸੇ ਲੋਕ ਮਿਲ ਜਾਣਗੇ ਜਿਹੜੇ ਸਿਰਫ ਆਪਣੇ ਸਵਾਰਥ ਲਈ ਪਰਮੇਸ਼ਵਰ ਨੂੰ ਜਾਂ ਉਹਦੇ ਵਚਨ ਨੂੰ ਯੂਜ਼ ਕਰਦੇ ਹਨ। ਹਾਲੇਲੂਇਆ। ਤੇ ਸਾਨੂੰ ਇਸ ਗੱਲ ਨੂੰ ਸਮਝਣਾ ਪਵੇਗਾ। ਆਪਣਾ ਸਟੇਟਸ ਹਰ ਵਾਰ ਤੁਸੀਂ ਚੈੱਕ ਕਰਦੇ ਰਿਹਾ ਕਰੋ। ਮੇਰਾ ਸਟੇਟਸ ਉਹੀ ਆ ਜੋ ਯਿਸੂ ਨੇ ਮੈਨੂੰ ਦਿੱਤਾ, ਜੋ ਪ੍ਰਭੂ ਯਿਸੂ ਮਸੀਹ ਨੇ ਮੇਰੀ ਸਥਿਤੀ ਮੈਨੂੰ ਬਦਲੀ, ਮੇਰਾ ਉਹੀ ਸਟੇਟਸ ਆ, ਖਰਾਬ ਤੇ ਨਹੀਂ ਹੋ ਗਿਆ। ਆਪਣੇ ਸਟੇਟਸ ਨੂੰ ਅਸੀਂ ਰੋਜ਼ ਚੈੱਕ ਕਰੀਏ ਔਰ ਪਰਮੇਸ਼ਵਰ ਦਾ ਧੰਨਵਾਦ ਕਰੀਏ ਕਿ ਪਰਮੇਸ਼ਵਰ, ਤੂੰ ਮੇਰੇ ਹਾਲਾਤਾਂ ਨੂੰ ਬਦਲਿਆ, ਤੂੰ ਮੇਰੀ ਸਥਿਤੀ ਨੂੰ ਬਦਲਿਆ, ਮੈਂ ਤੇਰਾ ਧੰਨਵਾਦ ਕਰਦਾ ਹਾਂ, ਮੈਂ ਤੇਰੀ ਸ਼ੁਕਰਗੁਜ਼ਾਰੀ ਕਰਦਾ ਹਾਂ। ਖੁਦਾਵੰਦ ਦੇ ਲੋਕੋ, ਰੱਬ ਨੇ ਸਾਨੂੰ ਬਹੁਤ ਸਾਰੀਆਂ ਬਰਕਤਾਂ, ਅਸ਼ੀਸ਼ਾਂ ਦਿੱਤੀਆਂ ਹਨ ਤੇ ਉਹ ਸਾਨੂੰ ਯਿਸੂ ਦੇ ਨਾਮ ਦੇ ਵਿੱਚ ਦਿੰਦਾ ਵੀ ਹੈ ਅਤੇ ਦਿੰਦਾ ਰਹੇਗਾ। ਪਰਮੇਸ਼ਰ ਦੇ ਭੰਡਾਰ, ਪਰਮੇਸ਼ਰ ਦੀਆਂ ਬਰਕਤਾਂ ਕਦੀ ਮੁੱਕਦੀਆਂ ਨਹੀਂ, ਕਦੀ ਖਤਮ ਨਹੀਂ ਹੁੰਦੀਆਂ। ਪਰ ਅਸੀਂ ਆਪਣੇ ਪਰਮੇਸ਼ਵਰ ਦਾ ਹਰ ਵਾਰ ਧੰਨਵਾਦ ਕਰਦੇ ਰਹੀਏ ਔਰ ਆਪਣੀ ਸਥਿਤੀ, ਆਪਣੇ ਹਾਲਾਤਾਂ ਦੇ ਲਈ, ਜੋ ਪ੍ਰਭੂ ਨੇ ਸਾਡੇ ਹਾਲਾਤ ਬੜੇ ਬਿਹਤਰ ਕੀਤੇ ਹਨ, ਬੜੇ ਚੰਗੇ ਕੀਤੇ ਹਨ, ਉਹਨਾਂ ਹਾਲਾਤਾਂ ਲਈ, ਚੰਗੇ ਹਾਲਾਤਾਂ ਲਈ, ਚੰਗੀ ਸਥਿਤੀ ਲਈ, ਆਪਣੇ ਚੰਗੇ ਸਟੇਟਸ ਲਈ ਪਰਮੇਸ਼ਰ ਦਾ ਹਰ ਰੋਜ਼ ਧੰਨਵਾਦ ਕਰਿਆ ਕਰੋ। ਔਰ ਖੁਦਾ ਤੁਹਾਡੇ ਸਟੇਟਸ ਨੂੰ ਹੋਰ ਵੀ ਨਿਖਾਰੇਗਾ, ਹੋਰ ਵੀ ਚੰਗਾ ਕਰੇਗਾ। ਤੁਸੀਂ ਯਿਸੂ ਦੇ ਵਿੱਚ ਵਧਦੇ ਜਾਓਗੇ। ਪਰਮੇਸ਼ਰ ਆਪ ਸਭ ਦੇ ਨਾਲ ਹੋਵੇ। God bless you. ਜੈ ਮਸੀਹ ਦੀ।